ਅੱਜ ਗੱਲ ਕਰਾਂਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕੀਤੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਜਦੋਂ ਦਾ ਨਵਾਂ akali dal ਹੋਂਦ ਵਿੱਚ ਆਇਆ ਆ, bibi satwant kaur ਅਤੇ giani harpreet singh ਦੀ ਅਗਵਾਈ ਦੇ ਵਿੱਚ, ਤਾਂ ਸਮੁੱਚਾ ਬਾਦਲ ਦਲ ਪੂਰੀ ਬੁਖਲਾਹਟ ਦੇ ਵਿੱਚ ਆ। bibi satwant kaur, giani harpreet singh ਦੀ ਲਗਾਤਾਰ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਮੈਂ ਸਪੀਚ ਸੁਣ ਰਿਹਾ ਸੀ ਤੇ ਮੈਂ ਧਾਮੀ ਸਾਹਿਬ ਨੂੰ ਕਹਿਣਾ ਚਾਹੁੰਦਾ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਘੱਟ ਅਤੇ ਬਾਦਲ ਦਲ ਦੇ ਬੁਲਾਰੇ, ਉਹਨਾਂ ਦੇ ਚਾਪਲੂਸ ਵੱਧ ਲੱਗ ਰਹੇ ਹੋ। ਤੁਸੀਂ ਜਿਸ ਤਰੀਕੇ ਦੇ ਨਾਲ ਬਾਦਲ ਦਲ ਦੇ ਸਿਆਸੀ ਹਿੱਤਾਂ ਦੀ ਜਿਹੜੀ ਪੂਰਤੀ ਆ ਉਹ ਕਰ ਰਹੇ ਹੋ, ਤੇ ਤੁਹਾਡੀ ਸ਼ਖਸੀਅਤ ਦੇ ਵਿੱਚੋਂ ਕਿਤੋਂ ਵੀ ਨਜ਼ਰ ਨਹੀਂ ਆ ਰਿਹਾ ਕਿ ਤੁਸੀਂ ਇੱਕ ਧਾਰਮਿਕ ਸੰਸਥਾ ਦੇ ਜਿਹੜੇ ਆ ਉਹ ਪ੍ਰਧਾਨ ਹੋ। ਤੁਹਾਡਾ ਕਾਰਜ ਤਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਆ, ਪੰਥ ਦੇ ਬੋਲਬਾਲੇ ਕਰਨੇ ਆ, ਪਰ ਤੁਹਾਨੂੰ sukhbir badal ਦੀ ਜਿਹੜੀ ਬੜੀ ਫਿਕਰ ਆ ਉਹ ਪਈ ਹੋਈ ਆ ਕਿ ਕਿਤੇ sukhbir badal ਮੁੱਖ ਮੰਤਰੀ ਬਣਨ ਤੋਂ ਰਹਿ ਨਾ ਜਾਵੇ, ਕਿਤੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਬਾਦਲ ਦਲ ਦੀ ਜਿਹੜੀ ਪ੍ਰਧਾਨਗੀ ਆ ਉਹ ਖੁੱਸ ਨਾ ਜਾਵੇ। ਤੁਸੀਂ ਹਰ ਤਰੀਕਾ, ਹਰ ਹਰਬਾ ਜਿਹੜਾ ਆ ਉਹ ਵਰਤਿਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਫਿਕਸ ਮੈਚ ਵੀ ਜਿਹੜਾ ਆ ਉਹ ਅਸਤੀਫਾ ਖੇਡਣ ਦਾ ਜਿਹੜਾ ਆ ਉਹ ਕੀਤਾ ਸੀ, ਪਰ ਤੁਹਾਡੀ ਜਿਹੜੀ ਮਨਸ਼ਾ ਆ ਉਹ ਸਿੱਖ ਸੰਗਤ ਦੇ ਸਾਹਮਣੇ ਆ ਚੁੱਕੀ ਹੋਈ ਸੀ। ਤੁਹਾਡਾ ਤਾਂ ਫਰਜ਼ ਬਣਦਾ ਸੀ ਕਿ ਤੁਸੀਂ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਏ ਆ, ਉਹਨਾਂ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਵਾਉਂਦੇ। ਤੁਹਾਡੀ ਸ਼ਖਸੀਅਤ ਬਾਰੇ ਕੁਝ ਲੋਕ ਇਹ ਵੀ ਆਖਦੇ ਆ ਕਿ ਧਾਮੀ ਸਾਹਿਬ ਬਹੁਤ ਨਿਤਨੇਮੀ ਆ, ਕਿ ਉਹ ਗੁਰਮੁਖ ਬੰਦੇ ਆ, ਤੇ ਫਿਰ ਤਾਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ ਸੀ। ਤੁਸੀਂ ਫਿਰ ਖਾਲਸਾ ਪੰਥ ਤੋਂ ਭਗੌੜੇ ਕਿਉਂ ਹੋਏ? ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਭਗੌੜੇ ਆ ਉਹ ਕਿਉਂ ਹੋਏ? ਜੋ ਤੁਹਾਡੀ ਸੇਵਾ ਲਗਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, 7 ਮੈਂਬਰੀ ਕਮੇਟੀ ਦੇ ਵਿੱਚ ਤੁਹਾਨੂੰ ਸ਼ਾਮਲ ਕੀਤਾ ਗਿਆ ਸੀ, ਬਹੁਤ ਵੱਡੀ ਜਿਹੜੀ ਤੁਹਾਨੂੰ ਸੇਵਾ ਆ ਉਹ ਮਿਲੀ ਸੀ, ਪਰ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਘੁਰਕੀ ਤੋਂ ਇੰਨਾ ਡਰ ਗਏ ਕਿ ਤੁਸੀਂ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਬਕਾ ਪ੍ਰਧਾਨ ਵੀ ਤੇ ਮੌਜੂਦਾ ਪ੍ਰਧਾਨ ਧਾਮੀ ਸਾਹਿਬ ਵੀ ਅਸਤੀਫੇ ਦੇ ਕੇ ਜਿਹੜਾ ਆ ਉਹ ਭੱਜ ਗਏ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਉਲਟਾ ਤੁਸੀਂ ਸੁਖਬੀਰ ਦੇ ਸਿਆਸੀ ਹਿੱਤਾਂ ਦੀ ਪੂਰਤੀ ਕਰਨ ਦੇ ਵਿੱਚ ਕੋਈ ਵੀ ਜਿਹੜੀ ਕਸਰ ਆ ਉਹ ਬਾਕੀ ਨਹੀਂ ਛੱਡੀ। ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨਵਾਂ akali dal ਹੋਂਦ ਵਿੱਚ ਆਇਆ ਆ, ਇਹਦੇ ਪਿੱਛੇ ਕੋਈ ਸ਼ੈ ਆ, ਤੇ ਤੁਸੀਂ ਭਾਜਪਾ ਵੱਲ ਜਿਹੜਾ ਇਸ਼ਾਰਾ ਆ ਉਹ ਕਰ ਰਹੇ ਹੋ। ਉਸੇ ਭਾਜਪਾ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ, ਤੁਹਾਡੇ ਬਾਦਲ ਦਲ ਨੇ ਅਤੇ ਤੁਸੀਂ ਸਾਰਿਆਂ ਨੇ ਲੰਬਾ ਸਮਾਂ ਜਿਹੜਾ ਯਾਰੀ ਆ ਉਹ ਪਾਈ ਰੱਖੀ। ਉਦੋਂ ਤੁਹਾਨੂੰ ਭਾਜਪਾ ਜਿਹੜੀ ਆ ਉਹ ਮਾੜੀ ਨਹੀਂ ਸੀ ਲੱਗਦੀ। ਭਾਜਪਾ ਨਾਲ ਕੋਈ ਵੀ ਚੱਲੇ, ਚਾਹੇ ਤੁਸੀਂ ਚੱਲੋ, ਚਾਹੇ ਨਵਾਂ akali dal ਚੱਲੇ, ਚਾਹੇ ਕੋਈ ਹੋਰ, ਇਹ ਤਾਂ ਗੱਲ ਬਹੁਤ ਮਾੜੀ ਏ, ਕਿਉਂਕਿ ਭਾਜਪਾ ਤਾਂ ਇੱਕ ਸਿੱਖ ਵਿਰੋਧੀ ਜਮਾਤ ਆ। ਉਹ ਤਾਂ ਸਿੱਖੀ ਨੂੰ ਜਿਹੜਾ ਆ ਹੜੱਪ ਲੈਣਾ ਚਾਹੁੰਦੀ ਏ, ਹਿੰਦੂ ਧਰਮ ਦੇ ਵਿੱਚ ਹੀ ਜਿਹੜਾ ਜਜ਼ਬ ਆ ਉਹ ਕਰ ਲੈਣਾ ਚਾਹੁੰਦੀ ਏ। ਪਰ ਤੁਸੀਂ ਲਗਾਤਾਰ ਪਹਿਲਾਂ ਭਾਜਪਾ ਦੀ ਜਿਹੜੀ ਹਮਾਇਤ ਆ ਉਹ ਕਰਦੇ ਰਹੇ ਹੋ, ਤੇ ਹੁਣ ਜਦੋਂ ਤੁਹਾਡੀ ਖੁਦ ਦੀ ਭਾਜਪਾ ਦੇ ਨਾਲ ਯਾਰੀ ਟੁੱਟੀ ਹੋਈ ਏ, ਤੇ ਹੁਣ ਤੁਸੀਂ ਦੂਜੇ ਸਿੱਖਾਂ ਨੂੰ ਜਿਹੜੇ ਭਾਜਪਾ ਆਖ ਕੇ, ਭਾਜਪਾਈ ਆਖ ਕੇ, RSS ਵਾਲੇ ਆਖ ਕੇ ਸਰਟੀਫਿਕੇਟ ਵੰਡਦੇ ਫਿਰਦੇ ਹੋ। ਕਦੇ ਬਾਦਲ ਦਲ ਪੰਥ ਪ੍ਰਸਤ ਗੁਰਸਿੱਖਾਂ ਨੂੰ ਜਿਹੜਾ ਆ ਉਹ ਕਾਂਗਰਸੀ ਆਖਦਾ ਹੁੰਦਾ ਸੀ, ਤੇ ਹੁਣ ਤੁਸੀਂ ਜਿਹੜਾ ਆ ਉਹ RSS ਅਤੇ ਭਾਜਪਾ ਦੇ ਜਿਹੜੇ ਸਰਟੀਫਿਕੇਟ ਆ ਉਹ ਸਾਨੂੰ ਸਾਰਿਆਂ ਨੂੰ ਜਿਹੜਾ ਆ ਉਹ ਦਿੰਦੇ ਹੋ। ਪਰ ਧਾਮੀ ਸਾਹਿਬ, ਤੁਹਾਨੂੰ ਖੁਦ ਨੂੰ ਵੀ ਯਾਦ ਹੋਣਾ ਆ ਕਿ ਜਦੋਂ ਹੁਸ਼ਿਆਰਪੁਰ ਦੇ ਵਿੱਚ ਚੋਣਾਂ ਸੀ ਤੇ ਤੁਸੀਂ ਖੁਦ ਜਿਹੜੀ ਭਾਜਪਾ ਪਾਰਟੀ ਦੀ ਜਿਹੜੀ ਉਹ ਲੀਰ ਆ, ਉਹਨਾਂ ਦੀ ਜਿਹੜੀ ਪੱਟੀ ਹੁੰਦੀ ਆ, ਉਹ ਤੁਸੀਂ ਆਪਣੇ ਗਲ ਦੇ ਵਿੱਚ ਪਾਈ ਹੋਈ ਸੀ। ਤੁਹਾਡੀਆਂ ਜਿਹੜੀਆਂ ਤਸਵੀਰਾਂ ਆ ਉਹ ਵੀ ਇਸ ਗੱਲ ਦੀਆਂ ਗਵਾਹ ਆ ਕਿ ਤੁਸੀਂ ਉਹ ਭਾਜਪਾ ਦੇ ਜਿਹੜੇ ਆ ਝੰਡੇ ਆਪਣੇ ਗਲ ਦੇ ਵਿੱਚ ਜਿਹੜਾ ਆ ਉਹ ਪਾਏ ਹੋਏ ਸੀ। ਤੁਹਾਨੂੰ ਤਾਂ ਪੰਥ ਦੇ ਬੋਲਬਾਲੇ ਕਰਨੇ ਚਾਹੀਦੇ ਸੀ, ਤੁਹਾਡੇ ਤਾਂ ਸੀਨੇ ਦੇ ਵਿੱਚ ਜਿਹੜਾ ਆ ਉਹ ਪੰਥ ਉਕਰਿਆ ਹੋਣਾ ਚਾਹੀਦਾ ਸੀ। ਪਰ ਤੁਹਾਨੂੰ ਉਦੋਂ ਜਿਹੜਾ ਮੋਦੀ ਏ, ਅਮਿਤ ਸ਼ਾਹ, ਉਹ ਬੜਾ ਚੰਗਾ ਲੱਗਦਾ ਸੀ। ਪਰ ਅੱਜ ਵੇਖੋ, ਉਹੀ ਮੋਦੀ, ਉਹੀ ਅਮਿਤ ਸ਼ਾਹ ਤੁਹਾਨੂੰ ਕਈ ਮਹੀਨੇ ਹੋ ਗਏ ਆ, ਤੁਹਾਨੂੰ ਟਾਈਮ ਦੇਣ ਨੂੰ ਉਹ ਤਿਆਰ ਨਹੀਂ ਆ, ਤੁਹਾਨੂੰ ਮਿਲਣ ਨੂੰ ਤਿਆਰ ਨਹੀਂ ਆ। ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਜਿਹੜਾ ਆ ਉਹ ਵੀ ਕਿੰਨਾ ਛੋਟਾ ਕਰਕੇ ਜਿਹੜਾ ਆ ਉਹ ਰੱਖ ਦਿੱਤਾ ਹੋਇਆ ਆ। ਤੇ 7 ਮੈਂਬਰੀ ਕਮੇਟੀ ਦੇ ਵਿੱਚ ਜੇਕਰ ਤੁਸੀਂ ਹੁੰਦੇ, ਜੇ ਤੁਹਾਨੂੰ ਲੱਗਦਾ ਆ ਕਿ ਇਹਦੇ ਵਿੱਚ ਹੁਣ ਕੁਝ ਗਲਤ ਹੋਇਆ ਆ, ਜੋ 11 ਅਗਸਤ ਨੂੰ ਨਵਾਂ akali dal ਹੋਂਦ ਵਿੱਚ ਆਇਆ ਆ, ਤੇ ਤੁਸੀਂ ਫਿਰ ਉਹ 7 ਮੈਂਬਰੀ ਕਮੇਟੀ ਦੇ ਵਿੱਚ ਰਹਿ ਕੇ ਉਹਨਾਂ ਫੈਸਲਿਆਂ ਦਾ ਜਿਹੜਾ ਵਿਰੋਧ ਆ ਉਹ ਕਰਵਾਉਂਦੇ, ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਉਸੇ ਪ੍ਰਕਿਰਿਆ ਅਨੁਸਾਰ ਤੁਸੀਂ ਜਿਹੜੇ ਖੁਦ ਅੱਗੇ ਲੱਗ ਕੇ ਸਾਰੇ ਜਿਹੜੇ ਕਾਰਜ ਆ ਉਹ ਕਰਵਾਉਂਦੇ। ਪਰ ਤੁਸੀਂ ਖੁਦ ਵੀ ਅਸਤੀਫਾ ਦੇ ਦਿੱਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤੁਹਾਡਾ ਜਿਹੜਾ ਫਿਕਸ ਮੈਚ ਆ ਉਹ ਚੱਲ ਰਿਹਾ ਸੀ। ਜਿੱਦਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਨੇ ਆਖਿਆ ਉੱਦਾਂ ਹੀ ਤੁਸੀਂ ਜਿਹੜਾ ਆ ਉਹ ਕਰ ਦਿੱਤਾ। ਤੁਸੀਂ ਉਹਨਾਂ ਨੂੰ ਕਹਿੰਦੇ ਪਏ ਹੋ ਹੁਣ ਕਿ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ। ਮਨਸ਼ਾ ਤਾਂ ਤੁਹਾਡੀ ਵੀ ਪੂਰੀ ਹੋ ਗਈ। ਤੁਸੀਂ ਤਾਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ ਤੇ ਅੱਜ ਫਿਰ ਤੁਸੀਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੇ ਨਾਲ ਜਿਹੜਾ ਆ ਉਹ ਜਕੜੇ ਪਏ ਹੋਏ ਹੋ। ਤੁਸੀਂ ਅੱਗੇ ਕਹਿ ਰਹੇ ਹੋ ਕਿ ਇਲੈਕਸ਼ਨ ਜਿਹੜੀ ਆ ਉਹ ਹੋਵੇ, ਪਰ ਇਲੈਕਸ਼ਨ ਤਾਂ ਤੁਹਾਡੇ ਜਿਹੜੇ ਆਕਾ ਆ ਮੋਦੀ, ਅਮਿਤ ਸ਼ਾਹ, ਉਹ ਹੋਣ ਹੀ ਨਹੀਂ ਦੇ ਰਹੇ, ਕਿਉਂਕਿ ਉਹ ਤੁਹਾਡੇ ਵਰਗੇ ਹੀ ਕੌਮ ਦੇ ਗੱਦਾਰਾਂ ਨੂੰ, ਪੰਥ ਦੇ ਗੱਦਾਰਾਂ ਨੂੰ, ਬਾਦਲਾਂ ਨੂੰ ਸਾਡੀਆਂ ਸੰਸਥਾਵਾਂ ਦੇ ਉੱਤੇ ਜਿਹੜਾ ਕਾਬਜ ਆ ਉਹ ਰੱਖਣਾ ਚਾਹੁੰਦੇ ਆ। ਉਹ ਨਹੀਂ ਚਾਹੁੰਦੇ ਕਿ ਪੰਥ ਪ੍ਰਸਤ ਗੁਰਸਿੱਖਾਂ ਦੇ ਹੱਥਾਂ ਦੇ ਵਿੱਚ ਜਿਹੜੀ ਆ ਗੁਰਧਾਮਾਂ ਦੀ ਜਿਹੜੀ ਸੇਵਾ ਆ ਉਹ ਆਵੇ। ਤੇ ਉਹ ਗੁਰਸਿੱਖ ਜਿਹੜੇ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਆ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਉਹਨਾਂ ਨੂੰ ਤਾਂ ਉਹ ਚਾਹੀਦੇ ਆ ਜਿਹੜੇ ਬਾਦਲ ਕੇ ਭਾਜਪਾ ਦੀ ਬੋਲੀ ਬੋਲਣ, ਦਿੱਲੀ ਦੀ ਜਿਹੜੀ ਬੋਲੀ ਆ ਉਹ ਬੋਲਣ, ਜਿਹੜੇ ਕਦੇ ਵੀ ਹਕੂਮਤ ਦੇ ਨਾਲ ਟਕਰਾਉਣ ਨਾ ਤੇ ਜਿਹੜੇ ਗੁਰੂ ਘਰ ਦੇ ਪੈਸੇ ਦੀ ਜਿਹੜੀ ਦੁਰਵਰਤੋਂ ਆ ਉਹ ਕਰਨ। ਤੇ ਤੁਸੀਂ ਸਾਰੇ ਰਲ ਕੇ ਕਰਦੇ ਵੀ ਹੋ, ਕਿਵੇਂ ਰੈਲੀਆਂ ਦੇ ਵਿੱਚ ਜਿਹੜਾ ਗੁਰੂ ਘਰਾਂ ਦਾ ਜਿਹੜਾ ਪੈਸਾ ਆ ਉਹ ਵਰਤਿਆ ਜਾਂਦਾ ਆ, ਤੇ ਕਿਵੇਂ ਬਲਾਤਕਾਰੀ ਸਿਰਸੇ ਵਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਮਾਫੀ ਦਵਾਈ ਗਈ ਤੇ ਉਸੇ ਮਾਫੀ ਨੂੰ ਸਹੀ ਠਹਿਰਾਉਣ ਦੇ ਵਾਸਤੇ 95 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਆ ਉਹ ਬਾਦਲ ਕਿਆਂ ਨੇ ਤੁਹਾਡੇ ਸਾਰਿਆਂ ਦੇ ਕੋਲੋਂ ਗੁਰੂ ਦੀ ਗੋਲਕ ਦੇ ਵਿੱਚੋਂ ਜਿਹੜਾ ਆ ਉਹ ਦਵਾ ਦਿੱਤੇ ਸੀ। ਧਾਮੀ ਸਾਹਿਬ, ਤੁਹਾਡੇ ਨਾਲੋਂ ਚੰਗਾ ਤਾਂ ਉਹ ਅਵਤਾਰ ਸਿੰਘ ਮੱਕੜ ਹੀ ਨਿਕਲਿਆ, ਜਿਹੜਾ ਮਰਨ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਤਾਂ ਦੱਸ ਗਿਆ ਕਿ ਕਿਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਬੇਅਦਬੀਆਂ ਕਰਵਾਉਣ ਵਾਲਾ ਕੌਣ ਸੀ ਤੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਉਣ ਵਾਲਾ ਕੌਣ ਸੀ, ਉਹ ਸਿਰਸੇ ਵਾਲੇ ਨੂੰ ਮਾਫੀ ਦਿਵਾਉਣ ਵਾਲਾ ਕੌਣ ਸੀ। ਤੁਸੀਂ ਪੰਜ ਪਿਆਰਿਆਂ ਨੂੰ ਵੀ ਕਿਵੇਂ ਜਿਹੜਾ ਨਿਸ਼ਾਨਾ ਆ ਉਹ ਬਣਾਇਆ। ਅਵਤਾਰ ਸਿੰਘ ਮੱਕੜ ਸਾਰੇ ਜਿਹੜੇ ਖੁਲਾਸੇ ਆ ਉਹ ਤੁਹਾਡੇ ਕਰਕੇ ਗਿਆ ਆ। ਤੁਸੀਂ ਉਸ ਪਾਰਟੀ ਦੇ ਨਾਲ, ਉਸ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹੇ ਹੋ ਜਿਸ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਡੇਰਾ ਸਿਰਸਾ ਦੇ ਪ੍ਰੇਮੀਆਂ ਨੇ ਚੋਰੀ ਕੀਤਾ। ਫਿਰ ਪੋਸਟਰ ਲਗਾਏ ਕਿ ਸਿੱਖੋ ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਬਚਾ ਸਕਦੇ ਹੋ ਤਾਂ ਬਚਾ ਲਓ। ਧਾਮੀ ਸਾਹਿਬ, ਤੁਸੀਂ ਉਦੋਂ ਸਾਰੇ ਚੁੱਪ ਰਹੇ, ਤੁਹਾਡੀ ਸਰਕਾਰ ਨੇ, ਬਾਦਲਾਂ ਦੀ ਸਰਕਾਰ ਨੇ ਕੁਝ ਨਾ ਕੀਤਾ। ਆਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਕਿੰਨੀਆਂ ਜਿਹੜੀਆਂ ਬੇਅਦਬੀਆਂ ਆ ਉਹ ਹੋਈਆਂ ਤੇ ਉਹ ਬੇਅਦਬੀਆਂ ਦਾ ਦੌਰ ਅੱਜ ਤੱਕ ਵੀ ਜਿਹੜਾ ਆ ਉਹ ਜਾਰੀ ਆ। ਤੇ ਬਾਦਲ ਕਿਆਂ ਨੇ ਕਿਵੇਂ ਡੇਰਾ ਪ੍ਰੇਮੀਆਂ ਨੂੰ ਜਿਹੜਾ ਆ ਉਹ ਬਚਾਇਆ, ਉਹਨਾਂ ਨੂੰ ਤੱਤੀ ਵਾਹ ਨਾ ਲੱਗਣ ਦਿੱਤੀ, ਉਲਟਾ ਸਿੱਖਾਂ ਨੂੰ ਹੀ ਬੇਅਦਬੀਆਂ ਦਾ ਜਿਹੜਾ ਦੋਸ਼ੀ ਆ ਉਹ ਐਲਾਨ ਦਿੱਤਾ ਸੀ। ਕਿੰਨਾ ਵੱਡਾ ਸਿੱਖ ਕੌਮ ਦੇ ਉੱਤੇ ਕਲੰਕ ਲਗਾਉਣ ਲੱਗਾ ਸੀ ਬਾਦਲ ਦਲ। ਇਹ ਤਾਂ ਸਿੱਖ ਕੌਮ ਨੇ ਸੜਕਾਂ ਰੋਕ ਕੇ, ਮੋਰਚੇ ਲਗਾ ਕੇ ਤੇ ਹੋਰ ਕਾਨੂੰਨੀ ਪ੍ਰਕਿਰਿਆ ਦੇ ਨਾਲ ਜਿੰਨਾ ਕੁ ਵੀ ਇਨਸਾਫ ਲੈ ਸਕਦੇ ਸੀ ਕੋਸ਼ਿਸ਼ ਕੀਤੀ ਆ, ਪਰ ਤੁਸੀਂ ਤਾਂ ਕੋਈ ਕਸਰ ਨਹੀਂ ਸੀ ਛੱਡੀ। ਤੇ ਅੱਜ ਵੀ ਤੁਸੀਂ ਉਸ ਪਾਰਟੀ ਦੇ ਨਾਲ ਖੜ੍ਹੇ ਹੋ ਜਿਨ੍ਹਾਂ ਦੀਆਂ ਸੁਮੇਧ ਸੈਣੀ ਜਾਂ ਇਜ਼ਹਾਰ ਆਲਮ ਵਰਗੇ ਬੁੱਚੜ ਪੁਲਿਸ ਅਫਸਰਾਂ ਦੇ ਨਾਲ ਜਿਹੜੀਆਂ ਆ ਉਹ ਯਾਰੀਆਂ ਆ। ਤੁਸੀਂ ਤਾਂ ਜਿਹੜਾ ਪਰਮਰਾਜ ਉਮਰਾ ਨੰਗਲ ਆ, ਬਰਗਾੜੀ ਕੋਟਕਪੂਰਾ ਦਾ ਦੋਸ਼ੀ, ਤੁਸੀਂ ਤਾਂ ਉਹਨੂੰ ਵੀ ਜਿਹੜਾ ਸ੍ਰੀ ਦਰਬਾਰ ਸਾਹਿਬ ਲੰਗਰ ਘਰ ਦੇ ਵਿੱਚ ਜਿਹੜਾ ਆ ਉਹ ਸਨਮਾਨਿਤ ਕਰ ਦਿੱਤਾ ਸੀ। ਤੁਸੀਂ ਤਾਂ ਗੁਰਸਿਮਰਨ ਮੰਡ ਜਿਹੜਾ ਸਿੱਖ ਕੌਮ ਅਤੇ ਪੰਜਾਬ ਦੇ ਖਿਲਾਫ ਬੋਲਦਾ ਆ, ਉਹਨੂੰ ਵੀ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਜਿਹੜਾ ਸਨਮਾਨਿਤ ਆ ਉਹ ਕਰ ਦਿੱਤਾ ਸੀ। ਸੋ ਧਾਮੀ ਸਾਹਿਬ, ਤੁਸੀਂ ਸਿਆਣੇ ਬਣੋ। ਤੁਹਾਡਾ ਕਾਰਜ ਤਾਂ ਇਹ ਬਣਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਕੌਮ ਨੂੰ ਜਿਹੜਾ ਆ ਉਹ ਚਲਾਇਆ ਜਾਵੇ, ਪਰ ਤੁਸੀਂ ਤਾਂ ਕੌਮ ਨੂੰ ਬਾਗੀ ਕਰਨ 'ਤੇ ਜਿਹੜਾ ਆ ਉਹ ਤੁਰੇ ਹੋਏ ਹੋ। ਇਸੇ ਕਰਕੇ ਤਾਂ ਕੌਮ ਜਿਹੜੀ ਆ ਉਹ ਜਥੇਦਾਰਾਂ ਤੋਂ ਬਾਗੀ ਹੋ ਚੁੱਕੀ ਹੋਈ ਹੈ। ਇਸੇ ਕਰਕੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਣ ਕੋਈ ਸਿੱਖ ਸਤਿਕਾਰ ਕਰਨ ਨੂੰ ਤਿਆਰ ਨਹੀਂ ਆ, ਕਿਉਂਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸ਼ਾਨ ਸੀ, ਵਕਾਰ ਸੀ, ਜਿਹੜੀ ਠੁੱਕ ਸੀ, ਉਹ ਰੋਲ ਕੇ ਰੱਖ ਦਿੱਤੀ ਹੋਈ ਹੈ। ਇੰਨਾ ਗੰਧਲਾ ਅਤੇ ਤਹਿਸ ਨਹਿਸ ਜਿਹੜਾ ਆ ਤੁਸੀਂ ਇਸ ਸਿਸਟਮ ਨੂੰ ਕਰ ਦਿੱਤਾ ਹੋਇਆ ਹੈ। ਤੁਸੀਂ ਕਹਿ ਰਹੇ ਹੋ ਕਿ ਇੱਕੋ ਇੱਕ ਮਾਨਤਾ ਪ੍ਰਾਪਤ ਕੇਵਲ ਸ਼੍ਰੋਮਣੀ akali dal ਬਾਦਲ ਵਾਲਾ ਹੀ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੁਹਾਡੇ ਉੱਤੇ ਲਾਹਨਤ ਆ। ਅੱਜ ਇਹੋ ਜਿਹੇ ਜਿਹੜੇ ਸ਼ਬਦ ਆ ਤੁਹਾਡੇ ਪ੍ਰਤੀ ਬੋਲਣੇ ਪੈ ਰਹੇ ਆ। ਜੇ ਤੁਸੀਂ ਮਾਨਤਾ ਦੀ ਗੱਲ ਕਰਦੇ ਹੋ ਨਾ, ਤਾਂ ਫਿਰ 1994 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਅਕਾਲੀ ਦਲਾਂ ਨੂੰ ਇਕੱਠਿਆਂ ਕਰਕੇ ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਗਿਆ ਸੀ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਆ। ਸੋ ਬਾਦਲਕਿਆਂ ਵਾਲਾ ਤਾਂ ਇੱਕ ਕੈਟ ਦਲ ਆ, ਇਹ ਤਾਂ ਇੱਕ ਸਿਰਸਾ ਦਲ ਆ, ਇਹ ਤਾਂ ਇੱਕ ਬੇਅਦਬੀ ਦਲ ਆ। ਉਹਨਾਂ ਨੇ ਤਾਂ ਅਕਾਲੀ ਦਲ ਨੂੰ ਅਕਾਲੀ ਦਲ ਰਹਿਣ ਹੀ ਨਹੀਂ ਦਿੱਤਾ। ਉਹਨਾਂ ਦੇ 1994 ਵਿੱਚ ਪੰਜਾਬੀ ਦਲ ਬਣਾ ਦਿੱਤਾ, ਪੰਜਾਬੀ ਦਲ ਤੋਂ ਇਹ ਬਾਦਲ ਦਲ ਬਣ ਕੇ ਜਿਹੜਾ ਆ ਉਹ ਸੀਮਤ ਹੋ ਗਿਆ ਹੋਇਆ ਆ। ਫਿਰ ਤੁਸੀਂ ਅਗਲੇ ਪਾਸੇ ਕਹਿ ਰਹੇ ਹੋ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਆ। ਧਾਮੀ ਸਾਹਿਬ, ਦੱਸੋ ਤਾਂ ਸਹੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਿਆਂ ਦੇ ਨਾਲ, ਖਾਲਸਾ ਪੰਥ ਦੇ ਭਗੌੜਿਆਂ ਦੇ ਨਾਲ ਜਿਹੜੀ ਆ ਸਾਂਝ ਕਿਵੇਂ ਰੱਖੀ ਜਾ ਸਕਦੀ ਆ, ਉਹਨਾਂ ਦੇ ਨਾਲ ਕਿਵੇਂ ਜਿਹੜਾ ਆ ਉਹ ਇਕੱਠੇ ਹੋਇਆ ਜਾ ਸਕਦਾ ਆ? ਤੁਸੀਂ ਕਹਿੰਦੇ ਹੋ ਕਿ ਸਾਰੇ ਜਾਣੇ sukhbir badal ਦੇ ਝੰਡੇ ਹੇਠ ਆ ਜਾਣ, ਜਿਵੇਂ ਤੁਸੀਂ ਚੱਲਦੇ ਪਏ ਹੋ ਬਾਕੀ ਵੀ ਇੱਦਾਂ ਆ ਜਾਣ, ਪਰ ਇੱਦਾਂ ਨਹੀਂ ਹੋਣਾ ਕਦੇ ਵੀ। ਸੁਖਬੀਰ ਸਿੰਘ ਬਾਦਲ ਨੇ ਪੰਥ ਅਤੇ ਪੰਜਾਬ ਦੇ ਨਾਲ ਗੱਦਾਰੀ ਜਿਹੜੀ ਆ ਉਹ ਕੀਤੀ ਆ ਤੇ 2 ਦਸੰਬਰ ਨੂੰ ਇਹ ਸਾਰਾ ਕੁਝ ਮੰਨਿਆ ਵੀ ਆ ਕਿ ਕੀ ਕੁਝ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਹੁੰਦਾ ਰਿਹਾ। ਬਾਅਦ ਵਿੱਚ ਫਿਰ ਮੁਕਤਸਰ ਸਾਹਿਬ ਜਾ ਕੇ ਤੇ ਆਪਣੀਆਂ ਗੱਲਾਂ ਤੋਂ ਜਿਹੜਾ ਸੁਖਬੀਰ ਸਿੰਘ ਬਾਦਲ ਆ ਉਹ ਮੁੱਕਰ ਗਿਆ। ਤੁਸੀਂ ਇਹ ਵੀ ਗੱਲ ਕਹਿੰਦੇ ਪਏ ਹੋ ਕਿ ਉਹਨਾਂ ਦੀ ਜਿਹੜੀ ਮਨਸ਼ਾ ਆ ਉਹ ਪੂਰੀ ਹੋ ਗਈ giani harpreet singh ਹੋਣਾਂ ਦੀ ਜਾਂ ਪੰਜ ਮੈਂਬਰੀ ਕਮੇਟੀ ਦੀ, ਤੇ ਤੁਸੀਂ ਇਹ ਦੱਸੋ ਕਿ ਸੁਖਬੀਰ ਸਿੰਘ ਬਾਦਲ ਦੀ ਵੀ ਤਾਂ ਮਨਸ਼ਾ ਜਿਹੜੀ ਆ ਉਹ ਪੂਰੀ ਹੋ ਗਈ। ਤੇ ਜੇ ਤੁਹਾਨੂੰ ਲੱਗਦਾ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਤਾਂ ਤੁਸੀਂ ਮਨਸ਼ਾ ਪੂਰੀ ਹੋਣ ਹੀ ਨਾ ਦਿੰਦੇ। ਤੁਸੀਂ ਜਥੇਦਾਰ giani harpreet singh ਨੂੰ, ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ, ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰੀ ਤੋਂ ਲਾਹੁੰਦੇ ਹੀ ਨਾ, ਕਿਉਂਕਿ ਜਥੇਦਾਰਾਂ ਨੇ ਤਲਬ ਕੀਤਾ ਸੀ ਬਾਦਲਾਂ ਨੂੰ ਤੇ ਬਾਦਲਕਿਆਂ ਨੇ ਤੁਹਾਨੂੰ ਧਾਮੀ ਸਾਹਿਬ ਤਲਬ ਕਰ ਲਿਆ ਤੇ ਤੁਸੀਂ ਅੱਗੇ ਜਥੇਦਾਰਾਂ ਨੂੰ ਜਿਹੜਾ ਤਲਬ ਕਰ ਲਿਆ। ਕਿੰਨੇ ਭੱਦੇ, ਕਿੰਨੇ ਭੈੜੇ ਇਲਜ਼ਾਮ ਤੁਸੀਂ ਜਥੇਦਾਰ giani harpreet singh ਦੇ ਉੱਤੇ ਲਗਾਏ, ਕੇਵਲ ਸੁਖਬੀਰ ਸਿੰਘ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਦੇ ਕਹਿਣ ਉੱਤੇ ਇੰਨੇ ਵੱਡੇ ਇਲਜ਼ਾਮ ਤੁਸੀਂ ਲਗਾ ਕੇ ਜਥੇਦਾਰਾਂ ਦੇ ਅਹੁਦੇ ਦਾ ਕਿੰਨਾ ਭਾਰੀ ਜਿਹੜਾ ਅਪਮਾਨ ਆ ਉਹ ਤੁਸੀਂ ਕੀਤਾ। ਜੇਕਰ ਜਥੇਦਾਰ giani harpreet singh ਤੁਹਾਡੀ ਬੋਲੀ ਬੋਲਦਾ ਰਹਿੰਦਾ ਫਿਰ ਤਾਂ ਤੁਸੀਂ ਕਹਿਣਾ ਸੀ ਕਿ ਉਹ ਬਹੁਤ ਮਹਾਨ ਆ, ਫਿਰ ਤਾਂ ਤੁਹਾਨੂੰ ਕੋਈ ਤਕਲੀਫ ਨਹੀਂ ਆ। ਪਰ ਜਦੋਂ ਜਥੇਦਾਰ giani harpreet singh ਨੇ ਸ੍ਰੀ ਅਕਾਲ ਤਖਤ ਸਾਹਿਬ ਜਦੋਂ 2 ਦਸੰਬਰ ਨੂੰ ਜਿਹੜੇ ਫੈਸਲੇ ਆ ਉਹ ਹੋਏ, ਉਹਨਾਂ ਦੇ ਉੱਤੇ ਉਹ ਡਟ ਗਏ ਤੇ ਤੁਹਾਨੂੰ ਬਹੁਤ ਮਾੜੇ ਲੱਗਣ ਲੱਗ ਪਏ। ਤੁਹਾਨੂੰ 2 ਦਸੰਬਰ ਤੋਂ ਬਾਅਦ ਹੀ ਇਹ ਭਵਿੱਖਬਾਣੀ ਹੋਈ ਕਿ giani harpreet singh ਬਹੁਤ ਮਾੜਾ ਆ। ਤੁਸੀਂ ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦੇ ਉੱਤੇ ਵੀ ਕਿੰਨੇ ਘਟੀਆ ਇਲਜ਼ਾਮ ਲਗਾ ਕੇ ਤੁਸੀਂ ਉਹਨਾਂ ਨੂੰ ਜਥੇਦਾਰੀ ਤੋਂ ਪਾਸੇ ਕਰ ਦਿੱਤਾ। ਤੁਸੀਂ ਦੇਖੋ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਉਹ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ, ਤੁਸੀਂ ਕਿੰਨੇ ਵੱਡੇ ਵੱਡੇ ਇਲਜ਼ਾਮ ਜਿਹੜੇ ਆ ਉਹਨਾਂ ਦੇ ਉੱਤੇ ਲਗਾ ਦਿੱਤੇ। ਗਿਆਨੀ ਸੁਲਤਾਨ ਸਿੰਘ ਵਰਗੇ ਜਿਹੜੇ ਕਦੀ ਵਾਦਾਂ ਵਿਵਾਦਾਂ ਵਿੱਚ ਨਹੀਂ ਆਉਂਦੇ ਸੀ, ਤੁਸੀਂ ਉਹਨਾਂ ਨੂੰ ਵੀ ਜਿਹੜਾ ਆ ਉਹ ਨਹੀਂ ਬਖਸ਼ਿਆ। ਕੇਵਲ ਤਾਂ ਕੇਵਲ ਤੁਸੀਂ sukhbir badal ਦੀ ਜਿਹੜੀ ਕੁਰਸੀ ਆ ਉਹ ਬਚਾਉਣਾ ਚਾਹੁੰਦੇ ਸੀ। ਇੱਕ ਸਮੇਂ ਦੇ ਉੱਤੇ ਤੁਸੀਂ ਇਹ ਵੀ ਕਹਿੰਦੇ ਸੀ ਜਦੋਂ sukhbir badal ਤੇ ਗੋਲੀ ਚੱਲੀ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਜਿਹੜਾ ਛੇਕ ਦਿੱਤਾ ਜਾਵੇ।
ਭਾਈ ਨਰੈਣ ਸਿੰਘ ਚੌੜਾ ਨੂੰ ਤਾਂ ਤੁਸੀਂ ਪੰਥ ਵਿੱਚੋਂ ਛੇਕਣ ਦੇ ਲਈ ਮਤੇ ਵੀ ਜਿਹੜੇ ਪਾਸ ਆ ਉਹ ਕਰ ਦਿੱਤੇ ਸੀ। ਪਰ ਧਾਮੀ ਸਾਹਿਬ, ਜਿਹੜੇ ਬਾਦਲਕਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰਾਂ ਨੂੰ ਆਪਣੀ ਕੋਠੀ ਚੰਡੀਗੜ੍ਹ ਵਿੱਚ ਸੱਦ ਕੇ ਤੇ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀ ਦਵਾਈ ਸੀ, 95 ਲੱਖ ਰੁਪਏ ਦੇ ਗੋਲਕਾਂ ਦੇ ਵਿੱਚੋਂ ਜਿਹੜੇ ਇਸ਼ਤਿਹਾਰ ਆ ਉਹ ਦਵਾਏ ਸੀ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਮੰਗਦੇ ਗੁਰਸਿੱਖਾਂ ਦੇ ਉੱਤੇ ਗੰਦੇ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਆ ਉਹ ਮਾਰੀਆਂ ਗਈਆਂ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਦੇਹਧਾਰੀ ਗੁਰੂ ਡੰਮ ਨੂੰ ਜਿਹਨਾਂ ਨੇ ਉਤਸ਼ਾਹਿਤ ਆ ਉਹ ਕੀਤਾ। ਤੁਸੀਂ ਕਦੀ ਨਹੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਾਂ ਇਸ ਤੋਂ ਪਹਿਲਾਂ ਇਹਦੇ ਪਿਓ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਪੰਥ ਵਿੱਚੋਂ ਛੇਕਿਆ ਜਾਵੇ। ਤੁਸੀਂ ਤਾਂ ਉਹਨਾਂ ਦੇ ਨਾਲ ਪੂਰੇ ਜਿਹੜੇ ਆ ਇੱਕਮਿਕ ਹੋ। ਤੁਸੀਂ ਇਹ ਵੀ ਕਹਿ ਰਹੇ ਹੋ ਕਿ ਜਿਹੜੀ ਚੁਣੌਤੀ ਆ, ਚੁਣੌਤੀ ਦੇਣਾ ਸਾਡਾ ਕੰਮ ਨਹੀਂ, ਚੁਣੌਤੀਆਂ ਦੇਣੀਆਂ ਸਾਡੀ ਮਰਿਆਦਾ ਨਹੀਂ। ਤੁਸੀਂ ਨਵੇਂ akali dal ਬਾਰੇ ਕਹਿ ਰਹੇ ਹੋ ਨਾ, ਉਹ ਤੁਸੀਂ ਚੁਣੌਤੀ ਦੀ ਗੱਲ ਕਰਦੇ ਹੋ ਧਾਮੀ ਸਾਹਿਬ, ਤੁਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੀ ਜਿਹੜੇ ਆ ਚੁਣੌਤੀ ਦੇ ਦਿੱਤੀ, ਤੁਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੀ ਜਿਹੜਾ ਆ ਉਹ ਵੰਗਾਰ ਦਿੱਤਾ। ਤੁਸੀਂ ਤਾਂ ਹੁਕਮਨਾਮੇ ਸਾਹਿਬ ਦੀਆਂ ਪਰੰਪਰਾ ਦਾ ਹੀ ਜਿਹੜਾ ਉਹਦੀ ਜਿਹੜੀ ਸ਼ਾਨ ਸੀ, ਉਹਦੀ ਮਹਾਨਤਾ, ਉਹਨੂੰ ਰੋਲ ਕੇ ਰੱਖ ਦਿੱਤਾ। ਤੁਸੀਂ ਆਪਣੀ ਸਪੀਚ ਵਿੱਚ ਇਹ ਵੀ ਗੱਲ ਕਹਿ ਰਹੇ ਹੋ ਕਿ ਜਿਹੜੀ ਨਵਾਂ akali dal ਆ ਜਾਂ ਹੋਰ ਜਿਹੜੇ ਬੰਦੇ ਬਾਦਲ ਦਲ ਦਾ ਵਿਰੋਧ ਕਰਦੇ ਆ, ਪੰਥ ਪ੍ਰਸਤ ਗੁਰਸਿੱਖ ਜਾਂ ਖਾਲਿਸਤਾਨੀ ਧਿਰਾਂ ਜਾਂ ਹੋਰ ਵੀ, ਤੁਸੀਂ ਕਹਿੰਦੇ ਕਿ ਭਾਸ਼ਾ ਦੀ ਜਿਹੜੀ ਮਰਿਆਦਾ ਆ ਉਹ ਹੋਣੀ ਚਾਹੀਦੀ ਆ, ਭਾਸ਼ਾ ਜਿਹੜੀ ਸਤਿਕਾਰਯੋਗ ਹੋਣੀ ਚਾਹੀਦੀ ਆ, ਸ਼ਬਦਾਵਲੀ ਅਸੀਂ ਵੀ ਮੰਨਦੇ ਆ। ਪਰ ਤੁਸੀਂ ਦੱਸੋ ਕਿ ਜਿਹੜੀ ਭਾਸ਼ਾ ਤੁਸੀਂ ਸ਼੍ਰੋਮਣੀ ਕਮੇਟੀ ਦੀ ਹੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਬਾਰੇ ਬੋਲੀ ਸੀ, ਉਹ ਜਿਹੜੀ ਭਾਸ਼ਾ ਆ ਉਹ ਕਿੰਨੀ ਕੁ ਸਤਿਕਾਰਯੋਗ ਸੀ? ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੇ ਹੁੰਦੇ ਹੋਏ ਇੱਕ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਪ੍ਰਤੀ ਕਿੰਨੇ ਘਟੀਆ, ਕਿੰਨੇ ਮੰਦੇ ਲਫ਼ਜ਼ ਜਿਹੜੇ ਆ ਤੁਸੀਂ ਬੋਲੇ ਸੀ, ਗਾਲਾਂ ਤੱਕ ਤੁਸੀਂ ਕੱਢ ਦਿੱਤੀਆਂ। ਬਾਅਦ ਵਿੱਚ ਮਹਿਲਾ ਕਮਿਸ਼ਨ ਦੇ ਵਿੱਚ ਤੁਹਾਨੂੰ ਪੇਸ਼ ਹੋਣਾ ਪਿਆ ਬਤੌਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦੇ ਹੋਏ। ਕਿੰਨੀ ਸ਼ਰਮਨਾਕ ਗੱਲ ਆ ਕਿ ਤੁਹਾਨੂੰ ਉਥੇ ਕਮਿਸ਼ਨ ਦੇ ਵਿੱਚ ਜਿਹੜੀ ਆ ਸਫਾਈ ਦੇਣੀ ਪਈ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਖੁਦ ਦੀ ਜਿਹੜੀ ਭਾਸ਼ਾ ਆ ਉਹ ਸਹੀ ਰੱਖੋ। ਦੂਜੀ ਗੱਲ, ਤੁਹਾਡਾ ਜਿੰਨਾ ਸਮੁੱਚਾ ਬਾਦਲ ਦਲ ਆ ਉਹ bibi satwant kaur ਦੀ ਕਿੰਨੀ ਕਿਰਦਾਰਕੁਸ਼ੀ ਕਰ ਰਿਹਾ। ਤੁਸੀਂ ਤਾਂ ਸ਼ਹੀਦਾਂ ਦੇ ਪਰਿਵਾਰ ਵੀ ਨਹੀਂ ਬਖਸ਼ੇ। ਤੁਹਾਡੀ damdami taksal ਦੇ ਨਾਲ ਕਾਫੀ ਸਾਂਝ ਆ, ਤੇ ਫਿਰ ਤੁਸੀਂ ਇਹ ਵੀ ਤਾਂ ਯਾਦ ਰੱਖੋ ਨਾ ਕਿ damdami taksal ਦੇ ਹੀ 13ਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਪੋਤਰੀ ਆ bibi satwant kaur ਜੀ। ਤੁਸੀਂ ਇਹ ਵੀ ਯਾਦ ਰੱਖੋ ਕਿ damdami taksal ਦੇ ਹੀ ਵਿਦਿਆਰਥੀ ਸੀਨੀਅਰ ਆਗੂ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Student Federation, ਜਿਨ੍ਹਾਂ ਨੇ ਜੂਨ 1984 ਦੇ ਘੱਲੂਘਾਰੇ ਦੇ ਵਿੱਚ ਭਾਰਤੀ ਫੌਜਾਂ ਨੂੰ ਲੋਹੇ ਦੇ ਚਣੇ ਚਬਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ, ਉਹ ਉਹਨਾਂ ਦੀ ਸੁਪੁੱਤਰੀ ਆ bibi satwant kaur. ਤੇ ਮਹੇਸ਼ ਇੰਦਰ ਸਿੰਘ ਗਰੇਵਾਲ ਵਰਗੇ ਤੁਹਾਡੀ ਹੀ ਪਾਰਟੀ ਦੇ ਲੀਡਰ ਕਿੰਨੀ ਉਹਨਾਂ ਦੀ ਕਿਰਦਾਰਕੁਸ਼ੀ ਜਿਹੜੀ ਆ ਉਹ ਕਰਦੇ ਪਏ ਆ।
ਪਰ ਤੁਸੀਂ ਜਿਹੜੀ ਚੁੱਪ ਆ ਉਹ ਧਾਰੀ ਰੱਖੀ। ਉਸ ਸਮੇਂ ਵੀ ਤੁਸੀਂ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਕੀਤੀ ਸੀ ਤੇ ਹੁਣ ਵੀ ਤੁਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ ਜਿਹੜੇ bibi satwant kaur ਖਿਲਾਫ ਇੰਨੀ ਨੀਚ ਸ਼ਬਦਾਵਲੀ ਜਿਹੜੇ ਆ ਵਰਤ ਰਹੇ ਆ, ਕਿਉਂਕਿ ਤੁਸੀਂ ਸਾਰੇ ਇੱਕਮਿਕ ਹੋ ਕੇ ਇਹ ਜਿਹੜੀਆਂ ਖੇਡਾਂ ਆ ਉਹ ਖੇਡਦੇ ਪਏ ਹੋ। ਸੋ ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਤੁਹਾਡਾ ਤਾਂ ਫਰਜ਼ ਬਣਦਾ ਆ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਵੇ, ਸ਼ਤਾਬਦੀਆਂ ਨੂੰ ਚੜ੍ਹਦੀ ਕਲਾ ਦੇ ਨਾਲ ਜਿਹੜਾ ਆ ਉਹ ਮਨਾਇਆ ਜਾਵੇ, ਪਰ ਤੁਸੀਂ ਤਾਂ ਕੌਮ ਦੇ ਵਿੱਚ ਜਿਹੜੀ ਖਾਨਾ ਜੰਗੀ ਆ ਉਹ ਛੇੜੀ ਹੋਈ ਆ। ਸੋ ਇਹ ਗੱਲਾਂ ਤੁਹਾਨੂੰ ਸੋਭਦੀਆਂ ਨਹੀਂ ਆ। ਅਖੀਰ ਤੇ ਇਹੀ ਬੇਨਤੀ ਕਰਾਂਗਾ ਕਿ ਬਾਦਲ ਦਲ ਉੱਤੇ ਤਾਂ ਕਲੰਕ ਲੱਗਾ ਹੀ ਹੋਇਆ ਆ ਸੁਖਬੀਰ ਸਿੰਘ ਬਾਦਲ ਉੱਤੇ, ਤੇ ਤੁਹਾਡੇ ਸਾਰਿਆਂ ਦੇ ਉੱਤੇ ਵੀ ਉਹ ਜਿਹੜਾ ਕਲੰਕ ਆ ਉਹ ਲਾ ਜਾਏਗਾ ਤੇ ਲਾ ਹੀ ਚੁੱਕਾ ਹੋਇਆ ਆ। ਸੋ ਇਸ ਕਰਕੇ ਬਾਦਲ ਦਲ ਤੋਂ ਤੁਸੀਂ ਜਿਹੜਾ ਆ ਉਹ ਬਚੋ, ਖਾਲਸਾ ਪੰਥ ਦੇ ਨਾਲ ਖੜੋ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਰਣਜੀਤ ਸਿੰਘ, ਵਿਦਿਆਰਥੀ damdami taksal, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।